ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਖਿਲਾਫ ਬਠਿੰਡਾ ਦੇ ਮਿੰਨੀ ਸਕੱਤਰੇਤ ਵਿਖੇ ਧਰਨਾ ਦਿੱਤਾ ਗਿਆ, ਜਿਸ ਵਿੱਚ ਬਠਿੰਡਾ ਜ਼ਿਲ੍ਹੇ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਵੱਡੀ ਗਿਣਤੀ 'ਚ ਵਰਕਰ ਪਹੁੰਚੇ ਤੇ ਰਿਕਾਰਡ ਇਕੱਠ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਮਤਾ ਵੀ ਪਾਸ ਕਰ ਦਿੱਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਨੂੰ 1 ਇੰਚ ਵੀ ਜ਼ਮੀਨ ਨਹੀਂ ਦਿੱਤੀ ਜਾਵੇਗੀ। ਜ਼ਿਕਰਯੋਗ ਹੈ ਕਿ ਲੈਂਡ ਪੂਲਿੰਗ ਸਕੀਮ ਅਧੀਨ ਬਠਿੰਡਾ ਦੇ ਪਿੰਡ ਨਰੂਆਣਾ, ਜੋਧਪੁਰ, ਰਮਾਣਾ ਅਤੇ ਪੱਤੀ ਝੁੱਟੀ ਕੇ ਦੇ ਵੀ ਕਰੀਬ 884 ਏਕੜ ਜਗ੍ਹਾ ਐਕਵਾਇਰ ਕਰਨ ਦੀ ਨੀਤੀ ਬਣਾਈ ਗਈ। ਸ਼੍ਰੋਮਣੀ ਅਕਾਲੀ ਦਲ ਦੇ ਧਰਨੇ ਮੌਕੇ ਸੁਖਬੀਰ ਸਿੰਘ ਬਾਦਲ ਨੇ ਪੱਤੀ ਝੁੱਟੀ ਕਾ ਅਤੇ ਨਰੂਆਣਾ ਪਿੰਡ ਦੇ ਨਿਵਾਸੀ ਵੀ ਸਾਹਮਣੇ ਲਿਆਂਦੇ ਅਤੇ ਕਿਹਾ ਕਿ 1 ਇੰਚ ਵੀ ਜ਼ਮੀਨ ਨਹੀਂ ਦਿੱਤੀ ਜਾਵੇਗੀ ਤੇ ਪਿੰਡਾਂ ਵਿੱਚ ਮਤੇ ਪਾਸ ਕਰਕੇ ਬੋਰਡ ਲਾ ਦਿਓ ਕਿ ਪਿੰਡਾਂ ਵਿੱਚ ਝਾੜੂ ਵਾਲਿਆਂ ਦਾ ਵੜਨਾ ਮਨ੍ਹਾ ਹੈ। ਸੁਖਬੀਰ ਸਿੰਘ ਬਾਦਲ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਜਦੋਂ ਤੱਕ ਆ ਕੇਜਰੀਵਾਲ ਗੋਡੇ ਦੀ ਟੇਕਦਾ ਤੁਹਾਡੇ ਸਾਹਮਣੇ ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ 1 ਇੰਚ ਜ਼ਮੀਨ, 1 ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ। ਇੱਥੇ ਮੇਰੇ ਕੋਲ ਆਏ ਕਈ ਪਿੰਡਾਂ ਦੇ ਨਰਵਾਣਾ ਦੇ ਕਿੰਨਾ ਦੀ ਜ਼ਮੀਨ ਆ ਪਿੱਛੇ ਬੈਠੇ ਆ ਇੱਧਰ। ਪੱਪੀ ਚਾਹੀਦੀ।
ਸਾਹਿਬ, ਕੀ ਕਹੋਗੇ, ਅੱਜ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ?
ਦੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲੋਂ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ 'ਚ।
ਤਬੀਅਤ ਠੀਕ ਹੈ?
ਹਰਮਨ, ਪਾਣੀ ਦੇ, ਪਾਣੀ।
ਪਾਣੀ ਲਿਆ ਯਾਰ ਹੋਰ। ਗੱਡੀ ਮੰਗਾ ਲਓ ਹਰਮਨ, ਗੱਡੀ ਮੰਗਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮਾੜਾ ਹਵਾ ਖੁੱਲ੍ਹਾ ਕਰ।
ਭਾਈ, ਭਾਈ, ਕਾਰ ਚ ਬਾਈਟ ਕਰ ਲੈਂਦੇ, ਕਾਰ ਚ ਕਰ ਲੈਂਦੇ।
ਹਾਂ, ਕੋਈ ਨਹੀਂ, ਕੋਈ ਨਹੀਂ, ਆਰਾਮ ਕਰੋ ਜੀ।
ਵੀਡੀਓ ਕਰ ਲਈ, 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 ਵੀਡੀਓ ਕਰ ਲਈ। ਓਏ ਇਹਨੂੰ ਚੱਕ, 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 ਸ਼ਾਰਟ ਵੀਡੀਓ। ਲੋਕਾਂ ਨੂੰ ਅਟੈਕ ਹੋ ਗਿਆ। ਨੇੜੇ ਹੋ ਜੀ, ਨੇੜੇ ਹੋ ਜੀ, ਮਾੜਾ ਜਿਹਾ। ਨੇੜੇ ਹੋ ਜਾ, ਨੇੜੇ, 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 ਨੇੜੇ। ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਹੋ ਜਾ।
ਗੱਡੀ 'ਚ ਬੈਠੋ ਜੀ, ਗੱਡੀ 'ਚ ਬੈਠੋ, ਪੂਰੇ ਬਿਠਾਓ।
ਪਿੱਛੇ, ਪਿੱਛੇ ਹੋ ਜਾ ਮਾੜੀ।
ਹਰਮਨ।